ਅਕਲ ਬਦਾਮਾਂ ਨਾਲ ਨਹੀਂ ਆਉਂਦੀ, ਅਕਲ ਠੋਕਰਾਂ ਖਾਦਿਆਂ ਆਉਂਦੀ ਹੈ। ਜਿੰਨੀਆਂ ਜ਼ਿਆਦਾ ਜ਼ਿੰਦਗੀ ਵਿੱਚ ਠੋਕਰਾਂ ਖਾਓਗੇ, ਜਿੰਨੇ ਜ਼ਿਆਦਾ ਧੱਕੇ ਖਾਓਗੇ, ਓਨੀ ਜ਼ਿਆਦਾ ਅਕਲ ਆਊਗੀ। ਦੁੱਖਾਂ, ਤਕਲੀਫਾਂ, ਮੁਸੀਬਤਾਂ ਨੂੰ ਪਾਰ ਕਰੋਗੇ ਤਾਂ ਤੁਹਾਡੀ ਪਰਸਨੈਲਿਟੀ ਦਾ ਵਿਕਾਸ ਹੋਊਗਾ। ਜੋ ਤੁਹਾਡੇ ਰਾਹਾਂ ਵਿੱਚ ਟੋਏ ਫੁੱਟ ਰਿਹਾ ਜਾਂ ਕੋਈ ਮੁਸੀਬਤ ਖੜ੍ਹੀ ਕਰ ਰਿਹਾ, ਤਾਂ ਉਹਨੂੰ ਕਰਨ ਦਿਓ। ਜੇ ਉਹਨੂੰ ਤੁਸੀਂ ਪਾਰ ਕਰੋਗੇ ਖੁਸ਼ੀ-ਖੁਸ਼ੀ, ਤਾਂ ਉਹ ਤੁਹਾਡਾ ਵਿਕਾਸ ਹੋਊਗਾ। ਤੁਸੀਂ ਆਪਣੀ ਜ਼ਿੰਦਗੀ ਦੇ ਜਿਹੜੇ ਮਕਾਮ ਨੂੰ ਹਾਸਲ ਕਰਨਾ, ਉਹਦੇ ਵਿੱਚ ਲਗਾਤਾਰ ਨਿਰੰਤਰ ਵੱਧਦੇ ਰਹੋ। ਉਹ ਤੁਹਾਡਾ ਜ਼ਿੰਦਗੀ ਦਾ ਇਮਤਿਹਾਨ ਹੁੰਦਾ। ਕੋਈ ਔਕੜ, ਮੁਸੀਬਤ, ਉਹਨੂੰ ਪਾਰ ਕਰੋਗੇ ਜਿੰਨਾ, ਤਾਂ ਉਹ ਤੁਹਾਡੀ ਤਰੱਕੀ ਹੋਊਗੀ, ਉਹ ਵਿਕਾਸ ਹੋਊਗਾ। ਜੇ ਕੋਈ ਤੁਹਾਡੇ ਬਾਰੇ ਬੋਲਦਾ, ਉਂਗਲ ਖੜ੍ਹੀ ਕਰਦਾ, ਤਾਂ ਕਰਨ ਦਿਓ, ਤਾਂ ਉਸ ਨੂੰ ਨਾ ਦੇਖੋ। ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਕਿਵੇਂ ਵਧਣਾ, ਉਹ ਤੁਸੀਂ ਦੇਖੋ। ਤੇ ਅਕਲ ਬਦਾਮਾਂ ਨਾਲ ਆਉਂਦੀਆਂ ਹੁੰਦੀਆਂ ਤਾਂ ਫਿਰ ਕਿੰਨੇ ਹੀ ਬਦਾਮ ਕਿਲੋਆਂ ਦੇ, ਕੁਆਂਟਲਾਂ ਦੇ ਕੁਆਂਟਲ ਖਾ ਕੇ ਤਾਂ ਅਕਲ ਵਾਲੇ ਬਣੇ ਹੁੰਦੇ। ਅਕਲਾਂ ਸਿਰਫ ਠੋਕਰਾਂ ਤੇ ਜ਼ਿੰਦਗੀ ਵਿੱਚ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਕੇ ਉਹ ਸਾਨੂੰ ਸਿਖਾਉਂਦੀਆਂ ਜ਼ਿੰਦਗੀ ਵਿੱਚ ਕਿ ਅੱਗੇ ਕਿੱਦਾਂ ਜ਼ਿੰਦਗੀ ਨੂੰ ਅੱਗੇ ਵਧਣਾ, ਕਿੱਦਾਂ ਤਰੱਕੀ ਕਰਨੀ ਆ।